ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਵਾਲੇ ਸੂਟ ਬਹੁਤ ਹੀ ਘੱਟ ਰੇਟ 'ਚ ਕੱਢੇ ਆ ਜੀ, ਬਹੁਤ ਘੱਟ ਰੇਟ 'ਚ। ਜਿਹੜੀਆਂ ਮੇਰੀਆਂ ਭੈਣਾਂ ਰੋਜ਼ ਵੀਡੀਓ ਦੇਖਦੀਆਂ, ਜ਼ਰੂਰ ਇਹਨਾਂ ਸੂਟਾਂ ਦਾ ਲਾਹਾ ਲਿਓ ਜੀ, ਕਿਉਂਕਿ ਬਹੁਤ ਹੀ ਪਿਆਰੇ ਸੂਟ ਹੈ ਜੀ। ਜਿਵੇਂ ਵਿੰਟਰ ਸਟਾਰਟ ਹੋਣਾ, ਸਰਦੀਆਂ ਸਟਾਰਟ ਹੋਣੀਆਂ, ਸਟਾਰਟਿੰਗ ਵਿੱਚ ਆਪਾਂ ਨੂੰ ਫੰਕਸ਼ਨ ਆਉਣੇ ਆ, ਹੁਣ ਵੀ ਇਹਨਾਂ ਨੂੰ ਤੁਸੀਂ ਗਰਮੀ 'ਚ ਵੀ ਲਾਈਨਿੰਗ ਲਗਾ ਕੇ ਵੇਅਰ ਕਰ ਸਕਦੇ ਆ। ਬਹੁਤ ਹੀ ਘੱਟ ਰੇਟ 'ਚ ਕੱਢਤੇ ਜੀ। ਚਨੌਨ ਤੁਹਾਨੂੰ ਫੈਬਰਿਕ ਮਿਲੂਗਾ, ਵਿਸਕੋਸ ਚਨੌਨ, ਬਹੁਤ ਹੀ 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਸੁਣ ਕੇ ਤਾਂ ਤੁਸੀਂ ਰਹਿ ਨਹੀਂ ਸਕਣਾ ਸੂਟ ਮੰਗਾਏ ਬਿਨਾਂ, ਕਿਉਂਕਿ ਜਿੰਨਾ ਇਹਦੇ ਤੇ ਵਰਕ ਹੋਇਆ ਵਾ, ਜਿੰਨਾ ਇਹਦਾ ਫੈਬਰਿਕ ਸੋਹਣਾ ਏ, ਤੁਸੀਂ ਇਹ ਜਦ ਸੀਜ਼ਨ ਵਿੱਚ ਆਪਾਂ ਸੂਟ ਲੈਂਦੇ ਆ ਨਾ, ਇਹੀ ਸੂਟ ਤੁਹਾਨੂੰ 700-700, 800 ਰੁਪਏ ਮੀਟਰ ਮਿਲਦੇ ਆ ਜੀ। 500 ਰੁਪਏ ਮੀਟਰ ਤਾਂ ਪੱਕਾ ਮਿਲਦਾ ਜੇ ਇਹਦੀ ਤੁਸੀਂ ਕਾਪੀ ਵੀ ਬਾਏ ਕਰਦੇ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 999। 999 ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਮਿਲੂਗਾ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਸਾਤੋਂ ਸੂਟ ਬਾਏ ਕਰ ਸਕਦੇ ਆ ਜੀ। ਇਹ ਸੂਟ ਪਹਿਲਾਂ ਵੀ ਵੀਡੀਓ 'ਚ ਪਏ ਆ ਜੀ, ਪਰ ਉਹ ਵੀਡੀਓ ਸੀਗੀ ਸੀਜ਼ਨ 'ਚ ਚੱਲਿਆ ਸੀਗਾ। ਹੁਣ ਆਫ ਵਿੱਚ ਜੀ ਸਿੰਗਲ ਸਿੰਗਲ ਪੀਸ ਰਹਿ ਗਿਆ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ। 999 ਵਿਦ ਸ਼ਿਪਿੰਗ, ਸ਼ਿਪਿੰਗ ਕੋਈ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ, ਬਹੁਤ ਹੀ ਪਿਆਰੇ ਪ੍ਰਿੰਟ ਹੈ ਜੀ। ਪ੍ਰਿੰਟਾਂ ਦੇ ਕਿਆ ਕਹਿਣੇ, ਪ੍ਰਿੰਟ ਤਾਂ ਤੁਸੀਂ ਰੱਜ ਕੇ ਹੰਢਾਉਂਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 700 ਰੁਪਈਆ। 700 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਹ ਵਾਲੀ ਕਾਟਨ ਨਹੀਂ ਹੈ ਜਿਹੜੀ ਇੱਕ ਵਾਰ ਧੋਏ ਤੇ ਜੀ ਵੈਸੇ ਹੀ ਹੋ ਜਾਂਦੀ ਹੈ। ਇਹ ਗੰਗਾ ਬ੍ਰਾਂਡ ਦੀ ਕਾਟਨ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 700 ਰੁਪਈਆ। 700 ਰੁਪਏ ਵਿੱਚ ਤੁਸੀਂ ਘਰ ਬੈਠੇ ਬਹੁਤ ਹੀ ਪਿਆਰੇ ਜਿਹੇ ਸੂਟ ਬਾਏ ਕਰ ਸਕਦੇ ਹੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਮੰਗਾ ਸਕਦੇ ਆ ਜੀ। 700 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਟੈਨਸ਼ਨ ਫਰੀ ਹੋ ਕੇ ਮੰਗਾਓ ਜੀ। ਕਾਟਨ ਨਹੀਂ ਧੋਏ ਤੇ ਪੰਜ ਚਾਰ ਵਾਰ ਧੋਏ ਤੇ ਡੱਲ ਜ਼ਰੂਰ ਹੋ ਜਾਂਦੀ ਆ, ਪਰ ਇਸ ਕਾਟਨ ਦੀ ਅਸੀਂ 202% ਗਾਰੰਟੀ ਦਿੰਦੇ ਆ ਜੀ। ਬਹੁਤ ਹੀ ਪਿਆਰੀ ਕਾਟਨ ਹੈ, ਸੀ ਥਰੂ ਨਹੀਂ ਹੈਗੀ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 700 ਰੁਪਈਆ। 700 ਰੁਪਏ ਵਿੱਚ ਤੁਸੀਂ ਘਰ ਬੈਠੇ ਵਿਦ ਸ਼ਿਪਿੰਗ, ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਭੈਣਾਂ ਦੀ ਡਿਮਾਂਡ ਤੇ ਸਾਰੀਆਂ ਭੈਣਾਂ ਮੈਸੇਜ ਕਰਦੀਆਂ ਸੀਗੀਆਂ ਵੀ ਕੋਈ ਐਦਾਂ ਦੀ ਕਾਟਨ ਲੈ ਕੇ ਆਓ ਜਿਹੜੀ ਅਸੀਂ ਇੱਕ ਗਰਮੀਆਂ, ਦੋ ਗਰਮੀਆਂ ਰੱਜ ਕੇ ਹੰਢਾ ਸਕੀਏ ਜੀ। ਪੂਰਾ ਸੂਟ ਚੈੱਕ ਕਰਕੇ ਲਿਆਂਦਾ ਜੀ। ਪੂਰਾ ਪਹਿਲਾਂ ਇਹਨੂੰ ਖੁਦ ਸਟਿਚ ਕਰਿਆ, ਫਿਰ ਦੋ ਤਿੰਨ ਵਾਰੀ ਧੋਤਾ, ਤਾਂ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਚਨੌਨ ਬਾਂਧਨੀ ਪ੍ਰਿੰਟ ਹੈ ਜੀ।
ਚਨੋਨ ਬਾਂਧਨੀ ਪ੍ਰਿੰਟ ਦਾ ਸੂਟ ਹੈ ਜੀ। ਬਾਂਧਨੀ ਪਾਉਣ ਦੀ ਸ਼ੌਕੀਨ ਹੈ ਜਿਹੜੀਆਂ ਮੇਰੀਆਂ ਭੈਣਾਂ, ਉਹ ਜ਼ਰੂਰ ਇਹ ਸੂਟ ਬਾਏ ਕਰਿਓ ਜੀ। ਸੂਟ ਮਿਲੂਗਾ ਜੀ ਤੁਹਾਨੂੰ, ਪਾਰਟੀ ਵੇਅਰ ਸੂਟ ਬਣਨਾ ਜੀ। ਜਦ ਤੁਸੀਂ ਇਹ ਸੂਟ ਨੂੰ ਸਟਿਚ ਕਰ ਲੂੰਗੇ ਨਾ, ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ। ਚਾਹੇ ਤਾਂ ਜੀ ਤੁਸੀਂ ਡੋਟਸ ਵਾਲੀ ਸ਼ਰਟ ਬਣਾ ਲਿਓ, ਚਾਹੇ ਤੁਸੀਂ ਦੂਜੀ ਪ੍ਰਿੰਟ ਸ਼ਰਟ ਬਣਾ ਲਿਓ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ 850 ਰੁਪਈਆ। 850 ਰੁਪਏ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਚਨੋਨ ਫੈਬਰਿਕ ਹੈ ਜੀ। ਇਹ ਵੀ ਅਸੀਂ ਲਾਸਟ ਸਰਦੀਆਂ ਦੀ ਸੇਲ ਲਗਾ ਰਹੇ ਹਾਂ। ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਬਹੁਤ ਖਾਸ ਵੀਡੀਓ ਆ ਜੀ। 2 ਦਿਨ ਤੋਂ ਵੀਡੀਓ ਨਹੀਂ ਸੀ ਪਈ, ਬਸ ਇਹੀ ਕੋਸ਼ਿਸ਼ ਸੀ ਕਿ ਜਿਹੜਾ ਮੇਰੇ ਕੋਲ ਵਿੰਟਰ ਜਾਂ ਜਿਵੇਂ ਵਿਆਹਾਂ ਸ਼ਾਦੀਆਂ ਵਾਲਾ ਪਿਆ, ਉਹਦੀ ਮੈਂ ਸੇਲ ਆਪਣੀਆਂ ਭੈਣਾਂ ਦਾ ਜ਼ਰੂਰ ਫਾਇਦਾ ਕਰਾਂ, ਕਿਉਂਕਿ ਤੁਸੀਂ ਇਹ ਸੂਟ ਲੈ ਕੇ ਰੱਖ ਲੂੰਗੇ ਨਾ ਜੀ, ਤਾਂ ਪੂਰਾ ਤੁਸੀਂ ਗਰਮੀਆਂ ਦਾ ਫੰਕਸ਼ਨ ਵੀ ਇਹਦੇ ਨਾਲ ਟ੍ਰੈਂਡ ਕਰ ਸਕਦੇ ਆ। ਲਾਈਨਿੰਗ ਲਗਾ ਕੇ ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੁੰਦਾ। ਤੁਸੀਂ ਆਪਣੇ ਟੇਲਰ ਤੋਂ ਇਹਦੇ ਲਈ ਇਹਦੇ 'ਤੇ ਕੁਛ ਡਿਜ਼ਾਈਨਿੰਗ ਜ਼ਰੂਰ ਕਰਾ ਲਿਓ ਜੀ। ਜੇ ਤੁਸੀਂ ਸਾਤੋਂ ਸਟਿਚ ਵੀ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਸਟਿਚ ਵੀ ਕਰਾ ਸਕਦੇ ਆ। ਤੁਸੀਂ ਸਿਰਫ ਆਪਣਾ ਨਾਪ ਸੈਂਡ ਕਰਨਾ, ਨਾਪ ਸੂਟ ਸਟਿਚ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਜੇ ਤੁਸੀਂ ਸੂਟ ਸਾਤੋਂ ਦੁਪੱਟਾ ਵੀ ਲੈਣਾ ਚਾਹੁੰਦੇ ਆ ਤਾਂ ਤੁਸੀਂ ਦੁਪੱਟੇ ਦਾ ਅਲੱਗ ਤੋਂ ਮੈਸੇਜ ਕਰ ਦਿਓ, ਨਾਲ ਅਸੀਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇ ਦੂੰਗੇ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਪ੍ਰਾਈਜ਼ ਹੈਗਾ ਓਨਲੀ 850 ਰੁਪਿਆ। 850 ਰੁਪਏ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਵਿਦ ਸ਼ਿਪਿੰਗ ਬਹੁਤ ਪਿਆਰਾ ਜਿਹਾ ਸੂਟ ਮਿਲੂਗਾ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਕਰ ਦਿਓ ਜੀ। ਲਿਮਟਡ ਸਟਾਕ ਹੈ, ਕੋਈ ਇਹਦੇ ਵਿੱਚ ਸਟਾਕ ਸਾਡੇ ਕੋਲ ਜ਼ਿਆਦਾ ਨਹੀਂ ਬਚਿਆ ਵਾ। ਜਿਨ੍ਹਾਂ ਭੈਣਾਂ ਦੀ ਪੇਮੈਂਟ ਪਹਿਲਾਂ ਆ ਗਈ ਜੀ, ਉਹਨਾਂ ਨੂੰ ਸੂਟ ਦਿੱਤੇ ਜਾਣਗੇ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਕਰੇਵ ਦੇ, ਪਿਓਰ ਕਰੇਵ ਦੇ ਸੂਟ ਹੈ ਜੀ, ਜਿਹਨੂੰ ਪਿਓਰ ਕਰੇਵ ਕਹਿੰਦੇ ਆ। ਸੂਟ ਦਾ ਪ੍ਰਾਈਸ ਹੈਗਾ ਓਨਲੀ 730, 730 ਸੂਟ ਦਾ ਪ੍ਰਾਈਜ਼ ਹੈ ਜੀ। ਪਿਓਰ ਕਰੇਵ ਦਾ ਸੂਟ ਹੈ ਜੀ, ਬਹੁਤ ਪਿਆਰਾ ਬਣਨ ਵਾਲਾ ਸੂਟ ਹੈ। ਜਿਹੜੀਆਂ ਮੇਰੀਆਂ ਭੈਣਾਂ ਪ੍ਰਿੰਟ ਸੂਟ ਪਾਉਣ ਦੀਆਂ ਸ਼ੌਕੀਨ ਹੈ ਨਾ ਜੀ, ਉਹ ਤਾਂ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਤਾਂ ਇੱਕ ਸੂਟ ਆਪਣੇ ਲਈ ਜ਼ਰੂਰ ਬਾਏ ਕਰਿਓ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਪਿਓਰ ਕਰੇਵ ਦਾ। 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਬਹੁਤ ਸੋਹਣਾ ਬਣ ਕੇ ਸੂਟ ਨੇ ਰੈਡੀ ਹੋਣਾ। ਇਹ ਮੇਰੀਆਂ ਸਾਰੀਆਂ ਭੈਣਾਂ ਨੂੰ ਪਤਾ ਹੋਣਾ ਜੀ, ਕਰੇਵ ਕਦੇ ਵੀ ਪੁਰਾਣੀ ਨਹੀਂ ਹੁੰਦੀ। ਇਹਨੂੰ ਜਿੰਨਾ ਤੁਸੀਂ ਹੰਢਾਈ ਜਾਓਗੇ, ਉਨੀ ਇਹਨੇ ਸੋਹਣੀ ਸੋਹਣੀ ਬਣੀ ਜਾਣਾ, ਸੋਹਣਾ ਸੋਹਣਾ ਸੂਟ ਬਣ ਕੇ। ਖਿੜੇ ਖਿੜੇ ਸੂਟ ਪਾਇਆ ਕਰੋ ਜੀ, ਖਿੜੇ ਖਿੜੇ ਰਿਹਾ ਕਰੋ ਜੀ, ਕਿਉਂਕਿ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ ਜੀ। ਇੱਕ ਵਾਰ ਆਪਾਂ ਨੂੰ ਮਨੁੱਖਾ ਜਨਮ ਮਿਲਿਆ, ਰੱਜ ਕੇ ਇੰਜੋਏ ਕਰੋ। ਹਰ ਪ੍ਰਾਈਜ਼ ਦੇ ਸੂਟ ਲੈ ਕੇ ਆਉਂਦੇ ਆ। ਜ਼ਰੂਰੀ ਨਹੀਂ ਵੀ ਕਈ ਮੇਰੀਆਂ ਭੈਣਾਂ ਨਹੀਂ, ਆਪਾਂ ਮੈਂ ਵੀ ਉਹਨਾਂ ਵਿੱਚੋਂ ਹੀ ਆ ਜੀ, ਨਹੀਂ ਆਪਾਂ ਜ਼ਿਆਦਾ ਪੈਸੇ ਸੂਟ ਪਰ ਲਾ ਸਕਦੇ, ਆਪਾਂ ਆਪਣਾ ਸ਼ੌਂਕ ਪੂਰਾ ਕਰਨਾ ਹੈ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਰ ਪ੍ਰਾਈਜ਼ ਦਾ ਸੂਟ ਤੁਹਾਡੇ ਲਈ ਲੈ ਕੇ ਆਵਾਂ। ਜਿੱਦਾਂ ਦੀ ਤੁਹਾਡੀ ਪੋਕਟ ਤੁਹਾਨੂੰ ਅਲਾਉਡ ਕਰਦੀ ਆ, ਉੱਦਾਂ ਦੇ ਸੂਟ ਬਾਏ ਕਰਿਆ ਕਰੋ, ਨਾ ਟੈਨਸ਼ਨਾਂ ਬਹੁਤੀਆਂ ਲਿਆ ਕਰੋ। ਹਮੇਸ਼ਾ ਹੀ ਆਪਾਂ ਆਪਣੇ ਥੱਲੇ ਵਾਲੇ ਨੂੰ ਦੇਖ ਕੇ ਜੀਉਂਗੇ ਨਾ, ਤਾਂ ਜ਼ਿੰਦਗੀ ਇੰਜੋਏ ਕਰੂੰਗੇ। ਜੇ ਆਪਾਂ ਜ਼ਿੰਦਗੀ ਜੀਉਂਗੇ ਉੱਪਰ ਵਾਲੇ ਨੂੰ ਦੇਖ ਕੇ ਵੀ ਬਹੁਤ ਬਈ ਉਹਨੇ ਤਾਂ ਆਏਂ, ਉਹ ਤਾਂ ਆਏਂ, ਉਹ ਆਏਂ ਕਰ ਰਿਹਾ, ਉਹ ਆਏਂ ਕਰ ਰਿਹਾ, ਫਿਰ ਆਪਾਂ ਜ਼ਿੰਦਗੀ 'ਚ ਕਦੇ ਖੁਸ਼ ਨਹੀਂ ਰਹੂੰਗੇ ਜੀ। ਹਮੇਸ਼ਾ ਇਹ ਦੇਖੋ ਵੀ ਸਾਤੋਂ ਨੀਚੇ ਵੀ ਦੁਨੀਆ ਹੈਗੀ ਆ, ਉਹ ਵੀ ਜ਼ਿੰਦਗੀ ਜੀ ਰਹੇ ਆ, ਹਨਾ। ਇਸ ਕਰਕੇ ਜੀ ਜ਼ਿੰਦਗੀ ਇੰਜੋਏ ਕਰੋ। ਮੇਰਾ ਇੱਕੋ ਮਕਸਦ ਹੁੰਦਾ ਜੀ, ਮਹਿੰਗੇ ਸਸਤੇ ਦੋਹੇ ਤਰ੍ਹਾਂ ਦੇ ਸੂਟ ਤੁਹਾਡੇ ਲਈ ਵਧੀਆ ਕੁਆਲਿਟੀ ਦੇ ਲੈ ਕੇ ਆਵਾਂ। ਖੁਸ਼-ਖੁਸ਼ ਰਿਹਾ ਕਰੋ ਜੀ, ਵੱਧ ਤੋਂ ਵੱਧ ਕੰਮ ਵਿੱਚ ਬਿਜੀ ਰਿਹਾ ਕਰੋ। ਸਭ ਤੋਂ ਬੜੀ ਗੱਲ, ਜਦ ਆਪਾਂ ਕੰਮ ਵਿੱਚ ਬਿਜੀ ਰਹਿੰਦੇ ਹਾਂ ਨਾ ਜੀ, ਆਪਾਂ ਨੂੰ ਕੋਈ ਵੀ ਯਾਦ ਨਹੀਂ ਰਹਿੰਦੀ, ਟੈਨਸ਼ਨ ਕੁਛ ਨਹੀਂ ਰਹਿੰਦਾ, ਆਪਾਂ ਹੈਪੀ ਹੈਪੀ ਰਹਿੰਦੇ ਹਾਂ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਖੀਨਖਾਬ ਦਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਖੀਨਖਾਬ ਦਾ ਤੇ ਬਾਟਮ ਨਾਲ ਮਿਲੂਗੀ ਤੁਹਾਨੂੰ ਪਲੇਨ। ਸੂਟ ਬਹੁਤ ਹੀ ਟ੍ਰੈਂਡ ਵਿੱਚ ਚੱਲ ਰਹੇ ਆ, ਬਹੁਤ ਹੀ ਟ੍ਰੈਂਡ 'ਚ। ਹੁਣ ਤੱਕ ਸਾਡੇ ਕੋਲ ਤਕਰੀਬਨ ਬੁਟੀਕ ਤੇ 10 ਸੂਟ ਅਜੇ ਵੀ ਖੀਨਖਾਬ ਦੇ ਸਟਿਚ ਹੋਣੇ ਨੂੰ ਪਏ ਆ। 10 ਤੋਂ ਜ਼ਿਆਦਾ ਹੋ ਸਕਦੇ ਆ ਜੀ, ਘੱਟ ਨਹੀਂ, ਕਿਉਂਕਿ ਕਾਰੀਗਰਾਂ ਨੂੰ ਜ਼ਿਆਦਾ ਪਤਾ ਹੁੰਦਾ ਜੀ, ਹੈ ਨਾ। ਬਹੁਤ ਜ਼ਿਆਦਾ ਸੂਟ ਸਾਡੇ ਕੋਲ ਪਏ ਆ ਜੀ, ਇਸ ਕਰਕੇ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਤੁਸੀਂ ਆਪਣੇ ਲਈ ਬਾਏ ਕਰ ਸਕਦੇ ਆ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1100 ਰੁਪਿਆ। ਪ੍ਰਾਈਜ਼ ਬਿਲਕੁਲ ਘੱਟ ਕਰਕੇ ਲਗਾਏ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ, ਇਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਬਾਏ ਕਰ ਸਕਦੇ ਹੋ ਜੀ। ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ ਜੀ। ਲਿਮਟਿਡ ਸਟਾਕ ਹੈ ਜੀ। ਜਾਂ ਤੁਸੀਂ ਜਿਹਦੀ ਪੇਮੈਂਟ ਪਹਿਲਾਂ ਆ ਗਈ ਜੀ, ਉਹਨੂੰ ਸੂਟ ਰੱਖ ਦੇਣਾ ਜੀ। ਕੋਈ ਐਦਾਂ ਦੀ ਗੱਲ ਨਹੀਂ ਵੀ ਕਿਸੇ ਨਾਲ ਮੇਰਾ ਜ਼ਿਆਦਾ ਹੈ, ਕਿਸੇ ਨਾਲ ਮੇਰਾ ਵੱਧ ਹੈ। ਤੁਸੀਂ ਆਈਡੀਆ ਤਾਂ ਲਾ ਹੀ ਲੈਂਦੇ ਹੋਵੋਗੇ ਗੱਲਾਂ ਤੇ ਵੀ ਮੇਰੇ ਲਈ ਸਾਰੇ ਸੇਮ ਹੈ ਜੀ। ਚਾਹੇ ਮੇਰੇ ਨਾਲ ਔਨਲਾਈਨ ਕੋਈ ਸ਼ੋਪਿੰਗ ਕਰਦਾ, ਚਾਹੇ ਮੇਰੇ ਲਈ ਕੋਈ ਆਫਲਾਈਨ ਸ਼ੋਪਿੰਗ ਕਰਦਾ, ਹਰੇਕ ਲਈ ਸੇਮ ਸੇਮ ਰੂਲ ਤੇ ਸੇਮ ਹੀ ਗੱਲਾਂ ਹੋਣਗੀਆਂ। ਜਿਨ੍ਹਾਂ ਦੀ ਪੇਮੈਂਟ ਮੇਰੇ ਕੋਲ ਪਹਿਲਾਂ ਆਊਗੀ, ਉਹਨਾਂ ਨੂੰ ਸੂਟ ਰੱਖੇ ਜਾਣਗੇ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੇ ਜੀ। ਕਈ ਮੇਰੀਆਂ ਭੈਣਾਂ ਪੁੱਛਦੀਆਂ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ। ਅਸੀਂ ਰੋਪੜ ਤੋਂ ਬਿਲੋਂਗ ਕਰਦੇ ਹਾਂ ਜੀ। ਰੋਪੜ ਵਿੱਚ ਮੇਰਾ ਬੁਟੀਕ ਹੈ, ਕੱਪੜੇ ਦਾ ਕੰਮ ਮੇਰਾ ਔਨਲਾਈਨ ਹੈ। ਇਸ ਕਰਕੇ ਸਾਰੀਆਂ ਭੈਣਾਂ ਦੱਬ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਬਾਏ ਕਰ ਸਕਦੇ ਆ ਜੀ। ਪਿਓਰ ਕਰੇਪ ਦਾ ਸੂਟ ਹੈ ਜੀ, 5 ਮੀਟਰ ਦੀ ਕੱਟ ਮਿਲੂਗੀ, 799 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ 799। 799 ਵਿੱਚ ਘਰ ਬੈਠੇ ਤੁਸੀਂ ਬਹੁਤ ਹੀ ਪਿਆਰਾ ਜਿਹਾ ਸੂਟ ਬਾਏ ਕਰ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਬਾਏ ਕਰ ਸਕਦੇ ਆ ਜੀ। ਕੰਮ ਸਾਡਾ ਇਹ ਆ ਜੀ, ਕਿਸੇ ਦੀ ਪੇਮੈਂਟ ਕਿਤੇ ਨਹੀਂ ਜਾਣੀ ਜੀ, ਪਰ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਈ ਮੇਰੀਆਂ ਭੈਣਾਂ ਸਪੈਸ਼ਲ ਪੁੱਛਦੀਆਂ, ਤੁਸੀਂ ਕੈਸ਼ ਔਨ ਡਿਲੀਵਰੀ ਕਰਦੇ ਹੋ? ਪਹਿਲਾਂ ਤਾਂ ਜੀ ਤੁਸੀਂ ਮੇਰੇ 10-15 ਮਿੰਟ ਤਾਂ, ਅੱਧਾ ਘੰਟਾ ਤਾਂ ਪੱਕਾ ਵੇਸਟ ਕਰਾ ਦਿੰਦੇ ਆ।
ਬਾਅਦ ਚੋਂ ਪੁੱਛ ਲੈਂਦੇ ਆ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, thank you ਦੀਦੀ। ਇਹਦਾ ਮਤਲਬ ਜੀ ਤੁਹਾਡੇ ਲਈ ਇਹ ਗੱਲ ਆਮ ਹੈ, ਕਿਉਂਕਿ ਤੁਸੀਂ ਹੱਥ 'ਚ ਫੋਨ ਫੜਿਆ, ਫ੍ਰੀ ਬੈਠੇ ਆ। ਮੈਂ ਬਿਜੀ ਹੁੰਦੀ ਹਾਂ, ਮੈਂ ਕੰਮ ਕਾਰ ਛੱਡ ਕੇ ਹਰੇਕ ਬੰਦੇ ਦੇ ਫੋਨ ਦੀ ਕਦਰ ਕਰਦੀ ਹਾਂ, ਮੈਸੇਜ ਦੀ ਕਦਰ ਕਰਦੀ ਹਾਂ, ਤੁਹਾਡਾ ਰਿਸਪੌਂਸ ਦਿੰਦੀ ਹਾਂ। ਪਹਿਲਾਂ ਹੀ ਜਦ ਵੀਡੀਓ 'ਚ ਦੱਸਿਆ ਗਿਆ ਜੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪਰ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹ ਜਦ ਤੁਹਾਨੂੰ ਪਤਾ ਹੈ ਜੀ ਗੂਗਲ ਪੇ, ਪੇਟੀਐਮ ਚੱਲਣਾ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ, ਤਾਂ ਮੇਰਾ ਟਾਈਮ ਵੇਸਟ ਨਾ ਕਰਾਇਆ ਕਰੋ ਜੀ। ਜਿਹੜੀਆਂ ਮੇਰੀਆਂ ਭੈਣਾਂ ਸੂਟ ਲੈਣੇ ਚਾਹੁੰਦੀਆਂ, ਉਹਨਾਂ ਨੂੰ ਮੈਂ ਦੱਸ ਦਿੰਦੀ ਹਾਂ ਜੀ, ਉਹ ਭੈਣਾਂ ਕਦਰ ਵੀ ਬਹੁਤ ਕਰਦੀਆਂ, ਉਹ ਮੈਸੇਜ ਛੱਡ ਦਿੰਦੀ ਹੈ ਕਿ ਜਦ ਤੁਸੀਂ ਫ੍ਰੀ ਹੋਏ ਤਾਂ ਸਾਡੇ ਨਾਲ ਗੱਲ ਕਰਿਓ। ਕਈ ਮੇਰੀਆਂ ਭੈਣਾਂ ਬਾਰ-ਬਾਰ ਪੂਰੇ ਸੂਟ ਰਖਾ ਲੈਣਗੀਆਂ। ਰਖਾਉਣ ਦਾ ਮਤਲਬ ਇਹ ਹੁੰਦਾ ਜੀ, ਅਸੀਂ ਤੁਹਾਡਾ ਪਾਰਸਲ ਲਾਉਣ ਲਈ ਕੱਪੜੇ ਰੱਖ ਲੈਂਦੇ ਹਾਂ ਵੀ ਇਹ ਤੁਹਾਡੇ ਪਾਰਸਲ 'ਚ ਪਾਉਣਾ, ਇਹ ਤੁਹਾਡੇ ਪਾਰਸਲ 'ਚ ਪਾਉਣਾ, ਜਾਂ ਐਂਡ ਮੂਮੈਂਟ 'ਤੇ ਆ ਜਾਂਦੀ ਹੈ ਜੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਦੇਖੋ ਜੀ, ਅਸੀਂ ਵੀਡੀਓ 'ਚ ਦੱਸਣ ਦਾ ਮਤਲਬ ਇਹੀ ਆ ਵੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਗੂਗਲ ਪੇ, ਪੇਟੀਐਮ ਕਰਨਾ ਜੀ, ਧਿਆਨ ਰੱਖਿਆ ਕਰੋ।